ਮੁੱਖ ਮੰਤਰੀ ਸੋਮਜੀ ਅੱਜ ਇੱਕ ਪੰਜਾਬ ਕੈਬਨਿਟ ਦੀ ਆ ਮੀਟਿੰਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਹੋਈ ਜਿਹਦੇ ਅੰਦਰ ਬਹੁਤ ਸਾਰੇ ਇੰਪੋਰਟੈਂਟ ਫੈਸਲੇ ਪੰਜਾਬ ਦੀ ਇੰਡਸਟਰੀ ਨੂੰ ਲੈ ਕੇ ਪੰਜਾਬ ਦੇ ਰੋਜ਼ਗਾਰ ਨੂੰ ਲੈ ਕੇ ਪੰਜਾਬ ਦੇ ਅੰਦਰ ਅੱਛਾ ਪ੍ਰਸ਼ਾਸਨ ਨੂੰ ਲੈ ਕੇ ਹਾਊਸਿੰਗ ਨੂੰ ਲੈ ਕੇ ਵੱਡੇ ਫੈਸਲੇ ਜਿਹੜੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਥੋੜੀ ਕਾਫੀ ਦਿਨ ਪਹਿਲਾਂ ਅਸੀਂ ਪੰਜਾਬ ਫਾਇਰ ਐਂਡ ਐਮਰਜੈਂਸੀ ਸਰਵਿਸ ਦੇ ਅੰਦਰ ਇੱਕ ਬਹੁਤ ਵੱਡੀ ਤਬਦੀਲੀ ਕੀਤੀ ਸੀ ਕਿ ਜਿਹੜੇ ਫਾਇਰ ਦੇ ਸਰਟੀਫਿਕੇਟ ਨੇਗੇ ਜਿਹੜੇ ਫਾਇਰ ਸੇਫਟੀ ਸਰਟੀਫਿਕੇਟ ਨੇਗੇ ਉਹਨਾਂ ਦੀ ਜਿਹੜੀ ਮਿਆਦ ਸੀਗੀ ਉਹਨਾਂ ਦੀ ਸਮਾ ਸੀਮਾ ਸੀਗੀ ਕੋਈ 1 ਸਾਲ ਸੀ ਇਸ ਤੋਂ ਪਹਿਲਾਂ ਸਿਰਫ ਤੇ ਸਿਰਫ ਫਾਇਰ ਸੇਫਟੀ ਸਰਟੀਫਿਕੇਟ ਜਿਹੜਾ ਸੀ ਉਹ 1 ਸਾਲ ਲਈ ਜਾਰੀ ਹੁੰਦਾ ਸੀਗਾ ਉਦਰੀ ਅੱਜ ਅੱਜ ਦੀ ਕੈਬਨਿਟ ਨੇ ਅਹਿਮ ਫੈਸਲਾ ਕੀਤਾ ਸਾਰੇ ਰੂਲ ਅਸੀਂ ਸਾਰੇ ਰੂਲ ਬੈਂਡ ਕੀਤੇ ਨੇਗੇ ਹੁਣ ਉਹ ਜਿਹੜਾ ਫਾਇਰ ਸੇਫਟੀ ਸਰਟੀਫਿਕੇਟ ਆਗਾ ਉਹਦੀ ਮਿਆਦ ਜਿਹੜੀ ਆ 3 ਸਾਲ ਜਾਂ ਇਸ ਤੋਂ ਵੀ ਵੱਧ ਹੋ ਸਕਦੀ ਹੈ 3 ਸਾਲ ਘਟੋ ਘਟ 3 ਸਾਲ ਜਾਂ 5 ਸਾਲ ਯਾਨੀ ਕਹਿੰਦਾ ਬਾਪ ਜਿੱਥੇ ਉਹਨਾਂ ਦੇ ਰੂਲਸ ਦੇ ਮੁਤਾਬਕ ਕਈ ਜਗ੍ਹਾ ਤੇ 3 ਸਾਲ ਹੋਊਗੀ ਕਈ ਜਗ੍ਹਾ ਤੇ 3 ਸਾਲ ਤੋਂ ਵੱਧ ਹੋ ਯਾਨੀ 1 ਸਾਲ ਦੀ ਸ਼ਰਤ ਜਿਹੜੀ ਸੀਗੀ ਉਹ ਬਿਲਕੁਲ ਪੱਕੇ ਤੌਰ ਤੇ ਹਟਾ ਦਿੱਤੀ ਗਈ ਆ ਔਰ ਇਸ ਦੇ ਨਾਲ ਪੰਜਾਬ ਦੀ ਜਿਹੜੀ ਇੰਡਸਟਰੀ ਆ ਪੰਜਾਬ ਦਾ ਜਿਹੜਾ ਕਾਰੋਬਾਰ ਆ ਉਹਨੂੰ ਵੱਡੀ ਪੱਧਰ ਤੇ ਮੈਂ ਸਮਝਦਾ ਰਾਹਤ ਮਿਲੂਗੀ ਔਰ बार-बार ਲੋਕਾਂ ਨੂੰ बार-बार ਇੰਡਸਟਰੀਲਿਸਟ ਨੂੰ बार-बार ਟਰੇਡਰਸ ਨੂੰ ਜਿਹੜਾ ਹੈਗਾ ਉਹ ਸਰਕਾਰੀ ਦਫ਼ਤਰਾਂ ਦੇ ਚੱਕਰ ਨਹੀਂ ਘਟਣੇ ਪੈਣੇ ਔਰ ਇਹਦੇ ਨਾਲ ਇੱਥੇ ਬਹੁਤ ਵੱਡੀ ਟਰਾਂਸਪੇਰੈਂਸੀ ਆਊਗੀ ਉਹਦੇ ਨਾਲ ਦੀ ਨਾਲ ਮੈਂ ਸਮਝਦਾ ਕਰਪਸ਼ਨ ਦਾ ਬਿਲਕੁਲ ਇਹਦੇ ਨਾਲ ਖਤਮਾ ਹੋਊਗਾ ਇੱਕ ਵੱਡਾ ਫੈਸਲਾ ਜਿਹੜਾ ਉਹ ਅੱਜ ਸਰਦਾਰ ਭਗਵੰਤ ਸਿੰਘ ਮਾਨ ਦੀ ਗਵਾਈ ਚ ਪੰਜਾਬ ਸਰਕਾਰ ਨੇ ਪੰਜਾਬ ਦੀ ਕੈਬਨਿਟ ਨੇ ਕੀਤਾ ਗਿਆ। ਔਰ ਇਸ ਤੋਂ ਬਿਨਾ ਪੰਜਾਬ ਲੇਬਰ ਪੰਜਾਬ ਲੇਬਰ ਭਲਾਈ ਫੰਡ ਜਿਹੜਾ ਐਕਟ ਆ 9065 ਇਹਦੇ ਅੰਦਰ ਸੋਧ ਕੀਤੀ ਗਈ ਆ। ਹੁਣ ਇਹਦੇ ਅੰਦਰ EMPLOYEE ਤੇ EMPLOYER ਦਾ ਜਿਹੜਾ ਕੰਟਰੀਬਿਊਸ਼ਨ ਆ ਦੋਨਾਂ ਦੀ ਕੰਟਰੀਬਿਊਸ਼ਨ ਆ ਪਹਿਲਾਂ ਕੰਟਰੀਬਿਊਸ਼ਨ ਸੀ 10 ਰੁਪਏ ਹੁਣ ਉਹ ਵਧਾ ਕੇ EMPLOYEE ਦੀ 20 ਕੀਤੀ ਗਈ ਆ ਔਰ ਉਹਦੇ ਨਾਲ ਹੀ ਜਿਹੜੀ ਸੌਰੀ 5 ਰੁਪਏ ਸੀ ਜਿਹੜੀ EMPLOYE ਦੀ ਜਿਹੜੀ ਕੰਟਰੀਬਿਊਸ਼ਨ ਸੀ ਉਹ 5 ਰੁਪਏ ਸੀ ਉਹ ਵਧਾ ਕੇ 10 ਰੁਪਏ ਕੀਤੀ ਗਈ ਆ EMPLOYER ਦੀ ਯਾਨੀ ਮਾਲਕ ਦੀ ਕਿੰਨੀ ਸੀ 20 ਰੁਪਏ ਸੀ ਉਹਦੀ ਕੰਟਰੀਬਿਊਸ਼ਨ ਜਿਹੜੀ ਸੀ 20 ਰੁਪਏ ਸੀ ਉਹ ਵਧਾ ਕੇ 40 ਰੁਪਏ ਕੀਤੀ ਗਈ ਆ ਇਹ ਵੱਡਾ ਫੈਸਲਾ ਹੋਇਆਗਾ ਕਿਉਂਕਿ ਪੰਜਾਬ ਲੇਬਰ ਵੈਲਫੇਅਰ ਬੋਰਡ ਵੱਲੋਂ ਇਹ ਪ੍ਰੋਪੋਜ਼ਲ ਆਈ ਸੀ ਕਿ ਬਹੁਤ ਸਾਰੀਆਂ ਲੇਬਰ ਦੀਆਂ ਸਮੱਸਿਆਵਾਂ ਆਉਂਦੀਆਂ ਰਹੀਆਂ ਬਾਸ ਸਾਰੀਆਂ ਲੇਬਰ ਦੀਆਂ ਬੈਲਫੇਅਰ ਦੀਆਂ ਸਕੀਮਾਂ ਹੁੰਦੀਆਂ ਨੇ ਕਿਆਂ ਕਿਉਂਕਿ ਇਹ 2014 ਤੋਂ ਬਾਅਦ 2014 ਤੋਂ ਬਾਅਦ ਹੁਣ 2025 ਆ ਗਿਆ ਲਗਭਗ 9 ਸਾਲ ਦਾ ਇੱਕ ਵੱਡਾ ਵਕਫਾਗਾ 9 ਸਾਲ ਦੇ ਵਿੱਚ ਇਹਦੇ ਵਿੱਚ ਕੋਈ ਵੀ ਜਿਹੜੀ ਆ ਕਿਸੇ ਵੀ ਕਿਸਮ ਦਾ ਬਾਤਾਂ ਨਹੀਂ ਕੀਤਾ ਗਿਆ ਸੀਗਾ ਸੋ 9 ਸਾਲਾਂ ਬਾਅਦ ਅਸੀਂ ਜਿਹੜੀ ਆ ਕੰਟਰੀਬਿਊਸ਼ਨ 5 ਰੁਪਏ ਤੋਂ 10 ਰੁਪਏ ਕੀਤੀ ਆ ਯਾਨੀ ਕਿ ਨੌਕਰੀ ਕਰਨ ਵਾਲਾ ਜਿਹੜਾ EMPLOYEE ਆ ਉਹ 5 5 ਰੁਪਏ ਤੋਂ ਵਧਾ ਕੇ ਉਹ 10 ਰੁਪਏ ਕਰੂਗਾ ਕੰਟਰੀਬਿਊਸ਼ਨ ਔਰ ਜਿਹੜਾ ਉਹਦਾ এমਪਲਾਇਰ ਆ ਜਿਹੜਾ ਉਹਦਾ ਮਾਲਕ ਆ ਜਿੱਥੇ ਉਹ ਕੰਮ ਕਰਦਾਗਾ ਫੈਕਟਰੀ ਚ ਕੰਮ ਕਰਦਾ ਅਰਧ ਸਰਕਾਰੀ ادارے ਚ ਕੰਮ ਕਰਦਾਗਾ ਔਰ ਉਹਦੀ ਅਸੀਂ 20 ਰੁਪਏ ਤੋਂ ਵਧਾ ਕੇ 40 ਰੁਪਏ ਕੀਤੀ ਆ ਇਹ ਜਿਹੜਾ ਜਿੰਨਾ ਵੀ ਫੰਡ ਇਕੱਠਾ ਹੋਊਗਾ ਜਿਹੜੇ ਵੀ ਪੈਸੇ ਇਕੱਠੇ ਹੁੰਦੇ ਨੇ ਇਹ ਸਾਰੇ ਦੇ ਸਾਰੇ ਪੈਸੇ ਜਿਹੜੇ ਨੇ ਕੀ ਪੰਜਾਬ ਲੇਬਰ ਪਲਾਈ ਫੰਡ ਵਿੱਚ ਜਿਹੜੀਆਂ ਸਕੀਮਾਂ ਚੱਲਦੀਆਂ ਨੇਗੀਆਂ ਉਹਨਾਂ ਸਕੀਮਾਂ ਦੇ ਤਹਿਤ ਸਾਰੇ ਜਿਹੜੇ ਦੇਗੇ ਉਹ ਸਾਡੇ এমਪਲਾਈਜ਼ ਦੇ ਉੱਤੇ ਸਾਡੇ ਲੇਬਰ ਦੇ ਉੱਤੇ ਕੰਮ ਆਉਣਗੇ ਇਸ ਤੋਂ ਬਿਨਾ ਇੱਕ ਵੱਡਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਛੋਇਆਗਾ ਕਿ ਜਿਹੜਾ ਪੀਆ ਪੀਡੀ ਐਕਟਾ ਜਿਹੜਾ ਪੰਜਾਬ ਰੀਜਨਲ ਪਲਾਨਿੰਗ ਐਂਡ ਡਿਵੈਲਪਮੈਂਟ ਬੋਰਡ ਆਗਾ ਉਹਦੇ ਅੰਦਰ ਜਿਹੜੀ ਆ ਵੱਡੀ ਚੇਂਜ ਕੀਤੀ ਗਈ ਆ ਕਿ ਉਹਦੇ ਵਿੱਚ ਪਹਿਲਾਂ ਉਹ ਸਾਰਿਆਂ ਦਾ ਜਿਵੇਂ ਜੇ ਮੈਂ ਗੱਲ ਕਰ ਲਵਾਂ ਗਮਾਡਾ ਗਲਾਡਾ ਜਿਹੜੀਆਂ ਅਥਾਰਟੀਆਂ ਸੀਗੀਆਂ ਹਾਊਸਿੰਗ ਦੀਆਂ ਗਮਾਡਾ ਗਲਾਡਾ ਪਟਿਆਲਾ ਡਿਵੈਲਪਮੈਂਟ ਅਥਾਰਟੀ ਬਠਿੰਡਾ ਡਿਵੈਲਪਮੈਂਟ ਅਥਾਰਟੀ ਜਲੰਧਾ ਜਲੰਧਾ ਡਿਵੈਲਪਮੈਂਟ ਅਥਾਰਟੀ ਅਮਰਸਾ ਡਿਵੈਲਪਮੈਂਟ ਅਥਾਰਟੀ ਨੰਨਪੁਰ ਸਾਹਿਬ ਅਰਬਨ ਡਿਵੈਲਪਮੈਂਟ ਅਥਾਰਟੀ ਇਸੇ ਤਰ੍ਹਾਂ ਡੇਰਾ ਬਾਬਾ ਨਾਨਕ ਅਰਬਨ ਡਿਵੈਲਪਮੈਂਟ ਅਥਾਰਟੀ ਇਹਨਾਂ ਸਾਰਿਆਂ ਦਾ ਚੇਅਰਮੈਨ ਜਿਹੜੇ ਹੁੰਦੇ ਸੀ ਪਹਿਲਾਂ ਆਨਰੇਬਲ ਸੀਐਮ ਸਾਹਿਬ ਹੁੰਦੇ ਸੀ ਕਿਉਂਕਿ ਇਹ ਸਾਰੀਆਂ ਅਥਾਰਟੀਆਂ ਬਹੁਤ ਵੱਡੀਆਂ ਅਥਾਰਟੀਆਂ ਨੇਗੀਆਂ ਔਰ ਆਨਰੇਬਲ ਸੀਐਮ ਸਾਹਿਬ ਦੇ ਬਹੁਤ ਸਾਰੇ ਕਾਮਕਾਰ ਹੁੰਦੇ ਲਗੇ ਔਰ ਕੰਮ ਕਰਨ ਦੇ ਲਈ ਇਹ ਸਾਰੀਆਂ ਅਥਾਰਟੀਜ਼ ਨੂੰ ਛੇਅਰ ਕਰਨ ਦੇ ਲਈ ਡਿਫਰੈਂਟ ਕਿਸਮ ਦੀਆਂ ਮੀਟਿੰਗ ਕਰਨ ਦੇ ਲਈ ਹਾਊਸਿੰਗ ਦੇ ਪਲਾਨ ਬਣਾਉਣ ਦੇ ਲਈ ਬਹੁਤ ਸਾਰਾ ਸਮਾਂ ਜਿਹੜਾ ਲੱਗਦਾ ਹੈਗਾ ਇਹਦੇ ਅੰਦਰ ਇੱਕ ਵੱਡੀ ਟਰਾਂਸਪੇਰੈਂਸੀ ਲੈਂਦੀ ਆ ਇਹਦੇ ਅੰਦਰ ਸਾਰੀ ਜਿਹੜੀ ਅਸੀਂ ਉਹ ਪਾਵਰ ਜਿਹੜੀਆਂ ਨੇ ਆਂਦਰਵਲ ਚੀਫ ਸੈਕਟਰੀ ਦਿੱਤੀਆਂ ਲਗੀਆਂ ਤਾਂ ਕਿ ਚੀਫ ਸੈਕਟਰੀ ਇਹਨਾਂ ਸਾਰੀਆਂ ਅਥਾਰਟिटीज ਦਾ ਚੇਅਰਮੈਨ ਹੋਊਗਾ ਔਰ ਸਾਰੇ ਪਲਾਨ ਜਿਹੜੇ ਨੇ ਕਿ ਹਾਊਸਿੰਗ ਦੇ ਖੇਤਰ ਦੇ ਅੰਦਰ ਉਹ ਸਾਰੇ ਸੀਐਸਡੀ ਪਰਿਵਾਰਗੀ ਦੇ ਨਾਲ ਬਾਅਦ ਦੇ ਵਿੱਚ ਇਹ ਨਹੀਂ ਕਿ ਸੀਐਮ ਸਾਹਿਬ ਦਾ ਕੋਈ ਆ ਬਾਅਦ ਦੇ ਵਿੱਚ ਸਾਰੇ ਪਲਾਨ ਜਿਹੜੇ ਨੇ ਕਿ ਕੈਬਨਟ ਦੇ ਰਾਹੀਂ ਆਨਰੇਬਲ ਸੀਐਮ ਸਾਹਿਬ ਪਾਸ ਕਰਨਗੇ ਇਹ ਵੀ ਇੱਕ ਵੱਡੀ ਮੈਂ ਸਮਝਦਾ ਅੱਜ ਤਬਦੀਲੀ ਜਿਹੜੀ ਐ ਸੈਕਟ ਕੀਤੀ ਗਈ ਆ ਇਸ ਤੋਂ ਬਿਨਾ ਰੋਜ਼ਗਾਰ ਦੇਣ ਦੀ ਜਿਹੜੀ ਪ੍ਰਕਿਰਿਆ ਪੰਜਾਬ ਦੇ ਅੰਦਰ ਰੋਜ਼ਗਾਰ ਦੇਣ ਦੀ ਪ੍ਰਕਿਰਿਆ ਜਦੋਂ ਤੋਂ ਪਹਿਲੀ ਪੰਜਾਬ ਦੀ ਕੈਬਨਟ ਹੋਈ ਸੀ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਗਠਨ ਤੋਂ ਬਾਅਦ ਪਹਿਲੀ ਜਦੋਂ ਪੰਜਾਬ ਕੈਬਨਟ ਦੀ ਮੀਟਿੰਗ ਹੋਈ ਸੀ ਤਾਂ ਉਸ ਮੀਟਿੰਗ ਦੇ ਅੰਦਰ ਅਸੀਂ 30000 ਨੌਕਰੀਆਂ ਦੇ ਇਸ਼ਤਿਹਾਰ ਜਾਰੀ ਕੀਤਾ ਸੀ ਉਸ ਮੀਟਿੰਗ ਦੇ ਅੰਦਰ 30000 ਲੋਕਾਂ ਨੂੰ ਅਸੀਂ এমਪਲॉयਮੈਂਟ ਦੀ ਜਿਹੜੀ ਯੋਜਨਾ ਦਿੱਤੀ ਸੀ ਔਰ ਅੱਜ ਮੈਂ ਸਭੰਦਾ 54000 ਤੋਂ ਪਾਰ ਕਰ ਗਈ ਆ ਉਸੇ ਲੜੀ ਤਹਿਤ ਉਸੇ ਕੜੀ ਤਹਿਤ ਅੱਜ ਇੱਕ ਵੱਡਾ ਫੈਸਲਾ ਹੋਇਆ ਹੈ ਕਿ ਪੰਜਾਬ ਦੀਆਂ ਜੇਲਾਂ ਦੇ ਅੰਦਰ ਪੰਜਾਬ ਦੀਆਂ ਜੇਲਾਂ ਦੇ ਅੰਦਰ ਲਗਭਗ 500 500 ਨਮੀਆਂ ਅਸਾਮੀਆਂ ਦੀ ਰਚਨਾ ਕੀਤੀ ਗਈ ਹੈ 500 ਨਮੀਆਂ ਜਿਹੜੀਆਂ ਉਹਨਾਂ ਦੀਆਂ ਰਚਨਾ ਕੀਤੀ ਗਈ ਜਿਹਦੇ ਵਿੱਚ ਸਹਾਇਕ ਸੁਪਰਡੈਂਟ ਸਹਾਇਕ ਸੁਪਰਡੈਂਟ 29 29 ਵਾਰਡਰ ਜਿਹੜੇ ਨੇ ਕਿ ਉਹ 451 ਮੈਟਰਨ ਜਿਹੜੇ ਨੇ 20 ਕੁੱਲ 500 ਅਸਾਮੀਆਂ ਦੀ ਰਚਨਾ ਕੀਤੀ ਗਈ ਆ ਕਿਉਂਕਿ ਜੇਲ੍ਹਾਂ ਦੇ ਅੰਦਰ ਛੋਟੇ ਮੋਟੇ ਕਰਾਇਮ ਜਿਹੜੇ ਹੈਗੇ ਨੇ ਉਹ ਲਗਾਤਾਰ ਹੋ ਰਹੇ ਨੇ ਕਿ ਸੋ ਇਹ ਅਸੀਂ 500 ਸਾਮੀਆਂ ਦੀ ਰਚਨਾ ਕੀਤੀ ਆ ਇਹਦੇ ਨਾਲ ਪੰਜਾਬ ਦੇ ਨੌਜਵਾਨ ਨੂੰ ਪੰਜਾਬ ਦੇ ਮੁੰਡੇ ਕੁੜੀਆਂ ਨੂੰ ਤੇ ਰੋਜ਼ਗਾਰ ਮਿਲੂਗਾ ਮੈਂ ਸਮਝਦਾ ਉਥੇ ਜਿਹੜੀ ਜੇਲ੍ਹਾਂ ਦੇ ਅੰਦਰ ਛੋਟੀ ਮੋਟੀ ਕਟਨਾਮਾ ਵਾਪਰਦੀਆਂ ਨੇਗੀਆਂ ਔਰ ਉਹਨਾਂ ਨੂੰ ਵੱਡੀ ਪੱਧਰ ਤੇ ਠੱਲ ਮਿਲੂਗੀ ਇਹ ਭਰਤੀ ਜਿਹੜੀ ਆ ਉਹ ਐਸਐਸ ਬੋਰਡ ਕਰੂਗਾ ਔਰ ਅੱਜ ਹੀ ਜਿਹੜਾ ਅਸੀਂ ਆਨਰੇਬਲ ਜਿਹੜੇ ਚੇਅਰਮੈਨ ਇਹਨਾਂ ਨੂੰ ਜ਼ਾਹਰ ਜਾਰੀ ਕੀਤੀ ਹੈ ਕਿ ਭਰਤੀ ਪ੍ਰਕਿਰਿਆ ਜਿਹੜੀ ਆ ਐਜ਼ ਅਰਲੀ ਐਜ਼ ਪੋਸੀਬਲ ਜਿਹੜਾ ਉਹਨੂੰ ਕੰਪਲੀਟ ਕੀਤਾ ਜਾਵੇ ਇਸ ਤੋਂ ਬਿਨਾ ਇਸ ਤੋਂ ਬਿਨਾ ਜਿਹੜੀ ਨਸ਼ਿਆਂ ਦੇ ਵਿਰੁੱਧ ਯੁੱਧ ਨਸ਼ਿਆਂ ਦੇ ਵਿਰੁੱਧ ਨੂੰ ਉਸ ਮਿਹਨ ਨੂੰ ਤੇਜ਼ ਕਰਨ ਦੇ ਲਈ ਸਾਡੀ ਪੰਜਾਬ ਦੀ ਕੈਬਨਟ ਕਮੇਟੀ ਬਣੀ ਸੀ ਕੈਬਨਟ ਸਬ ਕਮੇਟੀ ਉਸ ਕਮੇਟੀ ਨੂੰ ਵੀ ਅੱਜ ਕਾਰਜਵਾਹ ਜਿਹੜੀ ਆ ਪ੍ਰਵਾਨਗੀ ਮਿਲਿਆ ਜਿਹਦੇ ਵਿੱਚ ਮੈਨੂੰ ਚੇਅਰਮੈਨ ਤੇ ਮੇਰੇ ਨਾਲ ਚਾਰ ਹੋਰ ਮੰਤਰੀ ਸਾਹਿਬਾਨ ਕੈਬਨਿਟ ਕੋਲੀਗ ਜਿਹੜੇ ਨੇ ਕਿ ਉਹਨਾਂ ਨੂੰ ਜਿਹੜਾ ਮੈਂਬਰ ਲਾਇਆ ਗਿਆ ਹੈਗਾ ਇਹਦਾ ਪੂਰਾ ਅਸੀਂ ਰੂਪਰੇਖਾ ਤਿਆਰ ਕੀਤੀ ਆ ਕਿ ਆਉਣ ਵਾਲੇ ਸਮੇਂ 'ਚ ਕਮੇਟੀ ਜਿਹੜੀ ਆ ਲਗਾਤਾਰ ਉਸੇ ਤਰ੍ਹਾਂ ਜਿਵੇਂ ਪਿਛਲੇ 3 ਮਹੀਨੇ ਕੰਮ ਕੀਤਾ ਹੈਗਾ ਉਸੇ ਤਰ੍ਹਾਂ ਕੰਮ ਕਰੂਗੀ ਯੋਧ ਨਸ਼ਿਆਂ ਦੇ ਵਿਰੁੱਧ ਜਿਹੜੀ ਸਾਡੀ ਮਹਿਮਾ ਉਹਨੂੰ ਅਸੀਂ ਹੋਰ ਤਾਕਤਵਰ ਢੰਗ ਨਾਲ ਲਾਗੂ ਕਰਾਂਗੇ ਇਸ ਤੋਂ ਬਿਨਾ ਅਹਿਮ ਫੈਸਲਾ ਲੈਂਦੇ ਆ ਪੰਜਾਬ ਦੇ ਇੰਡਸਟਰੀ ਦੇ ਹੱਕ ਵਿੱਚ ਪੰਜਾਬ ਦੀ ਇੰਡਸਟਰੀ ਦੇ ਹੱਕ ਵਿੱਚ ਕਹਿਮ ਫੈਸਲਾ ਲੈਂਦੇ ਆ ਕਿ ਜਿੰਨੇ ਵੀ ਜਿਹੜੇ ਪੰਜਾਬ ਫੈਕਟਰੀ ਰੂਲਸ 9052 ਦੇ ਬਣੇ ਹੋਏ ਨੇਗੇ 1952 ਦੇ ਰੂਲਸ ਬਣੇ ਹੋਏ ਨੇ ਜਿਹਦਾ ਨਿਜ਼ਮ 2A ਨਿਜ਼ਮ 2 3A ਰੂਲ 4 ਤੇ ਰੂਲ 102 ਦੇ ਵਿੱਚ ਸੋਧਾਂ ਕੀਤੀਆਂ ਗਈਆਂ ਰਹੀਆਂ ਕਿਉਂਕਿ ਜੜੀਆਂ ਬਿਲਡਿੰਗ ਪਲਾਨ ਬਣਾਉਣ ਦੇ ਲਈ ਜਿਹੜੇ ਨਕਸ਼ਿਆਂ ਦੀ ਪ੍ਰਵਾਨਗੀ ਸੀਗੀ ਕਿਉਂਕਿ ਥੋੜੇ ਦਿਨ ਪਹਿਲਾਂ ਅਸੀਂ ਇੱਕ ਇੰਡਸਟਰੀਅਲ ਸੈਮੀਨਾਰ ਕਰਾਇਆ ਸੀਗਾ ਜਿਹਦੇ ਅੰਦਰ ਫਾਸਟ ਟਰੈਕ ਫਾਸਟ ਟਰੈਕ ਅਸੀਂ ਪੋਰਟਲ ਖੋਲ੍ਹਿਆ ਸੀ ਕਿ 24 ਘੰਟੇ ਸੌਰੀ 45 ਡੇਜ਼ ਦੇ ਅੰਦਰ ਪ੍ਰਵਾਨਗੀਆਂ ਦੇਣੀਆਂ ਸੀ ਉਸੇ ਲੜੀ ਦੇ ਤਹਿਤ ਅਸੀਂ ਕਿਹਾ ਸੀ ਅਨਾਉਂਸ ਕੀਤਾ ਸੀਗਾ ਕਿ ਇੰਡਸਟਰੀ ਦੇ ਬਿਲਡਿੰਗ ਪਲਾਨ ਜਿਹੜੇ ਨੇਗੇ ਕੋਈ ਕੰਸਰਨਡ ਜਿਹੜੇ ਆਰਕੀਟੈਕਚਰ ਨੇਗੇ ਆਰਕੀਟੈਕਚਰ ਦੀ ਸੂਚੀ ਜਿਹੜੀ ਆ ਜਿਹੜੇ ਸਰਕਾਰ ਕੋਲੇ ਨੋਟੀਫਾਈ ਨੇਗੇ ਉਹਨਾਂ ਦੇ ਤਹਿਤ ਆਪਣੀ ਫੈਕਟਰੀ ਦਾ ਬਿਲਡਿੰਗ ਪਲਾਨ ਬਣਾ ਕੇ ਪਰਵਾਨਗੀ ਲੈ ਸਕਦਾਗਾ ਹੁਣ ਜਿਹੜੀ ਨਕਸ਼ਾ ਬਣਾਉਣ ਦੀ ਖੱਜਲ ਖਵਾਰੀ ਸੀਗੀ ਕਿ ਇੰਡਸਟਰੀਅਲਿਸਟ ਪੰਜਾਬ ਦੇ ਅੰਦਰ ਕਦੇ ਇਸ ਜਗ੍ਹਾ ਤੇ ਕਦੇ ਉਸ ਜਗ੍ਹਾ ਤੇ ਟੱਕੇ ਖਾਂਦੇ ਸੀ ਉਹ ਬਿਲਕੁਲ ਖੱਜਲ ਖਵਾਰੀ ਖਤਮ ਹੋਈ ਜਾਗੀ ਸੋ ਇਹ ਪਰਵਾਨਗੀ ਜਿਹੜੀ ਆ ਇਹ ਕਾਰਕਟੈਕਚਰ ਤੋਂ ਲੈ ਕੇ ਨਕਸ਼ਾ ਬਣਾ ਕੇ ਉਹ ਕਨਸਰਨਡ ਅਥਾਰਟੀ ਕੋਲੇ ਆਪਣਾ ਨਕਸ਼ਾ ਸਬਮਿਟ ਕਰਕੇ ਉਹਦੀ ਜਿਹੜੀ ਆ ਪਰਵਾਨਗੀ ਲੈ ਕੇ ਆਪਣੀ ਬਿਲਡਿੰਗ ਜਿਹੜੀ ਆ ਉਹ ਸ਼ੁਰੂ ਕਰ ਸਕਦਾਗਾ ਅਰੇ ਇਸ ਤੋਂ ਬਿਨਾ ਇੱਕ ਅਹਿਮ ਫੈਸਲਾ ਅੱਜ ਮੈਂ ਸਮਝਦਾ ਪੰਜਾਬ ਕੈਬਨਿਟ ਨੇ ਕੀਤਾਗਾ ਕਿ ਜਿਹੜੀ ਫ੍ਰੈਗਮੈਂਟ ਦੀ ਪਾਲਿਸੀ ਆ ਜਿਹੜੀ ਫ੍ਰੈਗਮੈਂਟ ਦੀ ਪਾਲਿਸੀ ਆ ਯਾਨੀ ਕਿ ਪਲਾਟਾਂ ਨੂੰ ਟੁਕੜੇ ਕਰਨਾ ਪਲਾਟਾਂ ਨੂੰ ਟੁਕੜੇ ਕਰਨ ਦੀ ਪਾਲਿਸੀ ਜਿਹੜੀ ਆ ਉਹ ਵੀ ਅੱਜ ਅਸੀਂ ਪਾਸ ਕੀਤੀ ਹੈਗੀ ਕਿਉਂਕਿ ਬਹੁਤ ਲੰਬੇ ਅਰਸੇ ਤੋਂ ਜਿਹੜਾ ਪੀਐਸਆਈਈਸੀ ਪੀਐਸਆਈਈਸੀ ਦੀ ਪ੍ਰਾਪਰਟੀ ਸੀ ਗਿਆ ਉਹਨਾਂ ਦੀ ਫ੍ਰੈਗਮੈਂਟੇਸ਼ਨ ਦੀ ਕੋਈ ਪਾਲਿਸੀ ਨਹੀਂ ਸੀ ਉਹਨਾਂ ਦੀ ਵੰਡ ਕਰਨ ਦੀ ਕੋਈ ਪਾਲਿਸੀ ਨਹੀਂ ਸੀਗੀ ਉਹਨਾਂ ਦੀ ਡਿਵਾਈਡ ਕਰਨ ਦੀ ਕੋਈ ਪਾਲਿਸੀ ਨਹੀਂ ਸੀ ਅੱਜ ਜੋ ਅਸੀਂ ਪਾਲਿਸੀ ਜਿਹੜੀ ਆ ਤਿਆਰ ਕੀਤੀ ਆ ਉਹਦੇ ਅੰਦਰ ਅਸੀਂ ਐਲੀਜੀਬਿਲਟੀ ਕਰੀਟਰੀਆ ਮੈਂ ਤੁਹਾਡੇ ਨਾਲ ਸਾਂਝਾ ਕਰਦਾਗਾ ਕਿ ਘੱਟੋ ਘੱਟ 1000 ਸਕੂਅਰ ਯਾਰਡ ਤੋਂ ਜਿਹੜਾ 1000 ਸਕੂਅਰ ਯਾਰਡ ਤੋਂ ਉੱਪਰ ਦਾ ਪਲਾਟ ਹੋਣਾ ਚਾਹੀਦਾ ਔਰ ਉਹਦੀ ਜਿਹੜੀ ਵੰਡਾ ਸਬ ਡਿਵੀਜ਼ਨ ਜਿਹੜੀ ਆ ਉਹਨੂੰ ਪਲਾਟ ਨੂੰ ਤੁਸੀਂ ਦੋ ਪਾਗਾਂ ਜੇ ਬੰਨਣਾ ਤਾਂ ਘੱਟੋ ਘੱਟ ਉਹ 400 ਯਾਰਡ ਤੋਂ ਤੁਸੀਂ ਘੱਟ ਨਹੀਂ ਕਰ ਸਕਦੇ 400 ਯਾਰ ਤੋਂ ਤੁਸੀਂ ਕਟਿੰਗ ਕਰ ਸਕਦੇ ਹੋ ਔਰ ਇਹਦੇ ਅੰਦਰ ਤੁਹਾਨੂੰ 40 ਫੁੱਟ ਦੀ ਜਿਹੜੀ ਆ 40 ਫੁੱਟ ਦੀ ਤੁਹਾਡੀ ਜਿਹੜੀ ਹੈ ਮਿਨੀਮਮ ਉਹਦੀ ਆ ਸਾਈਜ਼ ਰਹਿਣਾ ਚਾਹੀਦਾ ਐਕਸੈਸ ਰੋਡ ਯਾਨੀ ਜਿਹੜਾ ਆਪਾਂ ਰੋਡ ਕਹਿ ਦਈਏ ਉਹ 40 ਫੁੱਟ ਦਾ ਰਹਿਣਾ ਚਾਹੀਦਾ ਇਹਦੇ ਨਾਲ ਦੀ ਨਾਲ ਇਹਦੇ ਵਿੱਚੋਂ ਜਿਹੜੀ ਫੀਸ ਹੋਊਗੀ ਫ੍ਰੈਗਮੈਂਟ ਦੀ ਫੀਸ ਅਸੀਂ ਲੈਣੀ ਆ ਉਹ 5% ਫੀਸ ਚਾਰਜ ਕੀਤੀ ਜਾਊਗੀ ਦੁਬਾਰਾ ਬੋਲੋ ਜੀ 5% ਫੀਸ ਜਿਹੜੀ ਉਹ ਚਾਰਜ ਕੀਤੀ ਜਾਊਗੀ ਇਹ 40 ਤੇ 60 ਦੀ ਰੇਂਜ ਵਿੱਚ ਹੋਊਗੀ ਯਾਰ 스테ਟ ਗਵਰਨਮੈਂਟ ਕੋਲੇ ਪੰਜਾਬ ਦੇ ਖਜ਼ਾਨੇ 40% ਪੈਸੇ ਆਉਣਗੇ ਪੀਐਸ ਆਈਈ ਸੀ ਕੋਲੇ 60% ਪੈਸੇ ਜਾਣਗੇ ਸੋ ਇਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਪੰਜਾਬ ਦੇ ਬਹੁਤ ਸਾਰੇ ਇੰਡਸਟਰੀ ਨੂੰ ਵੱਡਾ ਫਾਇਦਾ ਆਊਗਾ ਇਹ ਜਿਹੜੀ ਇਹ ਜਿਹੜੀ ਪ੍ਰੋਸੈਸਿੰਗ ਫੀਸ ਆ ਉਹ 10000 ਰੁਪਏ ਰੱਖੀ ਹੈਗੀ ਜਿਹੜੀ ਕਿ ਨਾਨ ਰਿਫੰਡੇਬਲ ਆ ਮੈਂ ਇੱਕ ਵਾਰ ਫੇਰ ਦੁਹਰਾ ਰਿਹਾ ਕਿ ਪੰਜਾਬ ਦੇ ਅੰਦਰ ਅਸੀਂ ਇੱਕ ਨਵੀਂ ਫ੍ਰੈਗਮੈਂਟੇਸ਼ਨ ਦੀ ਪਾਲਿਸੀ ਲੈ ਕੇ ਆਵਾਂਗੇ ਅਰਧਯੋਗਿਕ ਪਲਾਂਟਾਂ ਨੂੰ ਟੁਕੜੇ ਕਰਨ ਦੀ ਪਾਲਿਸੀ ਲੈ ਕੇ ਆਏਗੇ ਔਰ ਟੁਕੜੇ ਕਰਨ ਦੀ ਜਿਹੜੀ ਪਾਲਿਸੀ ਆ ਉਹਦੇ ਅੰਦਰ ਜਿਹੜਾ 1000 ਗਜ ਤੋਂ ਉੱਪਰ ਦਾ ਪਲਾਟ ਹੋ 1000 ਸਕਰ ਫੀਟ ਤੋਂ ਉੱਪਰ ਦਾ ਪਲਾਟ ਹੋ ਉਹਦੇ ਹੀ ਟੁਕੜੇ ਕੀਤੇ ਜਾ ਸਕਦੇ ਨੇ ਯਾਨੀ ਕਿ 500 ਗਜ ਦਾ ਪਲਾਟ ਐਲੀਜੀਬਲ ਨਹੀਂ ਹੈਗਾ 600 ਗਜ ਦਾ 800 ਗਜ ਦਾ ਪਲਾਟ ਐਲੀਜੀਬਲ ਨਹੀਂ ਹੈਗਾ ਉਹਦੇ ਲਈ 1000 ਗਜ ਦਾ ਹੀ ਜਿਹੜਾ ਪਲਾਟ ਹੋ ਐਲੀਜੀਬਲ ਹੈਗਾ ਸੋ ਉਹਦੇ ਟੁਕੜੇ ਕੀਤੇ ਜਾ ਸਕਦੇ ਨੇਗੇ ਸੋ ਉਹਦੇ ਲਈ ਜਿਹੜੀਆਂ ਕੁਝ ਸਰਟਨ ਜਿਹੜੀਆਂ ਅਸੀਂ ਕੰਡੀਸ਼ਨ ਲਾਆਂ ਜਣੀਆਂ ਕਿ ਇਹਦੇ ਅੰਦਰ ਕਿੰਨੀ ਫੀਸ ਹੋਊਗੀ ਔਰ ਇੱਕ 10000 ਰੁਪਏ ਇਹਦੀ ਐਪਲੀਕੇਸ਼ਨ ਦੀ ਫੀਸ ਹੋ ਔਰ 5% ਦੀ ਸੌਰੀ 5% ਜਿਹੜਾ ਅਸੀਂ ਇਹਦੀ ਅਸੀਂ ਫ੍ਰੈਗਮੈਂਟੇਸ਼ਨ ਦੀ ਸਬਡਿਵੀਜ਼ਨ ਦੀ ਜਪਾ ਕ ਲਈ ਫ੍ਰੈਗਮੈਂਟੇਸ਼ਨ ਸਬਡਿਵੀਜ਼ਨ ਫੀਸ ਅਸੀਂ ਚਾਰਜ ਕਰਾਂਗੇ ਜਿਹਦੇ ਵਿੱਚੋਂ 2% ਪੈਸੇ ਜਿਹੜੇ ਨੇਗੇ ਉਹ ਪੰਜਾਬ ਦੇ ਖਜ਼ਾਨੇ ਚ ਆਉਣਗੇ ਇਹ ਨਫੀਸਰੀ 3% ਜਿਹੜੇ ਪੈਸੇ ਨੇ ਉਹ ਪੀਐਸਆਈ ਈਸੀ ਕੋਲੇ ਜਾਣਗੇ ਤਾਂ ਕਿ ਉਹ ਵੀ ਉਹ ਵੀ ਆਪਣਾ ਕਿਉਂਕਿ ਡਿਪਾਰਟਮੈਂਟ ਆਪਣਾ ਕੰਮ ਕਰਦਾ ਹੈਗਾ ਕਿਤੇ ਗਲੀਆਂ ਬਣਾਉਣੀਆਂ ਨੇ ਕਿਤੇ ਰੋਡਸ ਬਣਾਉਣੇ ਨੇ ਇੰਡਸਟਰੀਅਲ ਪਲਾਟਾਂ ਦੀ ਉਹ ਬਣਾਉਣਗੇ ਸੋ ਇਹ ਅੱਜ ਦੇ ਅਹਿਮ ਫੈਸਲੇ ਅੱਜ ਦੀ ਜਿਹੜੀ ਆ